ਉਧਰ ਮੁਕੇਸ਼ ਅੰਬਾਨੀ ਨਾਲੋਂ ਵੱਧ ਜਾਇਦਾਦ ਦਾ ਮਾਲਕ ਹੈ ਇਹ 'ਡਿਲਵਰੀ ਬੁਆਏ', ਅਮੀਰਾਂ ਦੀ ਸੂਚੀ 'ਚ ਵੀ ਲੈ ਗਿਆ ਨੰਬਰ। ਜੀ ਹਾਂ, ਨਵੀਂ ਦਿੱਲੀ ਦੇ ਵਿੱਚ ਇੱਕ ਰਿਪੋਰਟ ਜਿਹੜੀ ਹੈਗੀ ਸਾਂਝੀ ਕੀਤੀ ਜਾ ਰਹੀ ਹੈਗੀ ਹੈ ਕਿ ਭਾਰਤ ਤੇ ਏਸ਼ੀਆ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਸੂਚੀ 'ਚ ਇੱਕ ਸਥਾਨ ਖਿਸਕ ਕੇ 12ਵੇਂ ਸਥਾਨ ਤੇ ਆ ਗਏ ਹਨ। ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਅੰਬਾਨੀ ਲੰਬੇ ਸਮੇਂ ਤੱਕ ਇਸ ਸੂਚੀ 'ਚ 11ਵੇਂ ਨੰਬਰ ਤੇ ਸਨ, ਪਰ ਸੋਮਵਾਰ ਨੂੰ ਕੰਪਨੀ ਦੇ ਸ਼ੇਅਰਾਂ 'ਚ ਮਾਮੂਲੀ ਗਿਰਾਵਟ ਕਾਰਨ ਉਹਨਾਂ ਦੀ ਕੁੱਲ ਜਾਇਦਾਦ 17.9 ਕਰੋੜ ਡਾਲਰ ਘਟ ਕੇ 111 ਅਰਬ ਡਾਲਰ ਤੇ ਆ ਗਈ ਹੈ। ਇਸ ਨਾਲ ਮੁਕੇਸ਼ ਅੰਬਾਨੀ ਅਮੀਰਾਂ ਦੀ ਸੂਚੀ 'ਚ 12ਵੇਂ ਸਥਾਨ ਤੇ ਆ ਗਏ ਹਨ। ਸਪੇਨ ਦੇ ਕਾਰੋਬਾਰੀ ਅਮਾਂਸੀਓ ਓਰਟੇਗਾ ਹੁਣ ਅੰਬਾਨੀ ਨੂੰ ਪਛਾੜ ਕੇ 112 ਅਰਬ ਡਾਲਰ ਦੀ ਸੰਪਤੀ ਦੇ ਨਾਲ 11ਵੇਂ ਸਥਾਨ ਤੇ ਪਹੁੰਚ ਗਏ ਹਨ। ਉਸ ਦੀ ਕੁੱਲ ਜਾਇਦਾਦ ਵਿੱਚ 154 ਕਰੋੜ ਦਾ ਵਾਧਾ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਇਹਨਾਂ ਦੀ ਜਿਹੜੀ ਉਹ ਸਫਲਤਾ ਦਾ ਰਾਜ਼। ਅਮਾਂਸੀਓ ਓਰਟੇਗਾ ਦਾ ਜਨਮ 29 ਮਾਰਚ 1936 ਨੂੰ ਹੋਇਆ ਸੀ। ਉਹਨਾਂ ਦੇ ਪਿਤਾ ਇੱਕ ਰੇਲਵੇ ਕਰਮਚਾਰੀ ਵਜੋਂ ਕੰਮ ਕਰਦੇ ਸੀ ਤੇ ਮਾਂ ਘਰੇਲੂ ਔਰਤ ਸੀ। ਉਸਨੇ 13 ਸਾਲ ਦੀ ਉਮਰ ਵਿੱਚ ਹੀ ਕੱਪੜੇ ਦੀ ਦੁਕਾਨ ਵਿੱਚ ਇੱਕ ਡਿਲੀਵਰੀ ਬੁਆਏ ਵਜੋਂ ਕੰਮ ਕਰਨਾ ਸ਼ੁਰੂ ਕੀਤਾ ਤੇ ਬਾਅਦ ਵਿੱਚ ਇੱਕ ਦਰਜੀ ਦੀ ਦੁਕਾਨ ਵਿੱਚ ਇੱਕ ਸਹਾਇਕ ਵਜੋਂ ਵੀ ਕੰਮ ਕਰਨ ਲੱਗ ਪਏ। ਇੱਥੋਂ ਉਹਨਾਂ ਨੇ ਕੱਪੜੇ ਦਾ ਕਾਰੋਬਾਰ ਸ਼ੁਰੂ ਕੀਤਾ ਤੇ 1963 ਵਿੱਚ ਬਾਥਰੋਬ ਦੇ ਕਾਰੋਬਾਰ ਸ਼ੁਰੂ ਕੀਤਾ ਗਿਆ। ਸਾਲ 1975 ਦੇ ਵਿੱਚ ਓਰਟੇਗਾ ਦਾ ਜ਼ਾਰਾ ਨਾਮਕ ਆਪਣਾ ਪਹਿਲਾ ਸਟੋਰ ਖੋਲ੍ਹਿਆ ਅਤੇ ਫਿਰ 1985 ਵਿੱਚ ਇੰਡੀਟੈਕਸ ਨਾਮ ਦੀ ਇੱਕ ਹੋਲਡਿੰਗ ਕੰਪਨੀ ਦੀ ਸਥਾਪਨਾ ਕੀਤੀ। ਉਸਨੇ ਪੁਰਤਗਾਲ, ਫਰਾਂਸ ਅਤੇ ਅਮਰੀਕਾ ਵਿੱਚ ਆਪਣੇ ਕਾਰੋਬਾਰ ਦਾ ਵਿਸਤਾਰ ਕੀਤਾ ਅਤੇ ਪੁੱਲ ਐਂਡ ਬੀਅਰ, ਬਰਸ਼ਕਾ, ਮੈਸੀਮੋ ਡੂਟੀ ਅਤੇ ਸਟ੍ਰਾਡੀਵੇਰੀਅਸ ਵਰਗੇ ਬ੍ਰਾਂਡ ਲਾਂਚ ਕੀਤੇ। ਓਰਟੇਗਾ ਨੇ ਆਪਣੇ ਲਾਭਅੰਸ਼ ਤੋਂ ਪ੍ਰਾਪਤ ਕੀਤੇ ਪੈਸੇ ਨੂੰ ਸਪੇਨ, ਸੰਯੁਕਤ ਰਾਜ ਅਤੇ ਯੂਰਪ ਦੇ ਪ੍ਰਮੁੱਖ ਸ਼ਹਿਰਾਂ ਵਿੱਚ ਪ੍ਰੀਮੀਅਰ ਦਫ਼ਤਰ ਅਤੇ ਪਰਚੂਨ ਸੰਪਤੀਆਂ ਵਿੱਚ ਨਿਵੇਸ਼ ਕੀਤਾ।